ਖਾਲਸੇ ਨਾਲ ਟਕਰਾਉਣ ਬਦਲੇ।
ਬੜਾ ਦਬਦਬਾ ਵਿੱਚ ਜਹਾਨ ਦੇ ਸੀ, ਸਾਰੇ ਪਾਸੇ ਬਲਵਾਨ ਪੰਜਾਬੀਆਂ ਦਾ। ਮਾਰ ਮਾਰ ਲਲਕਾਰੇ ਅਜੀਮ ਕਹਿੰਦਾ, ਰਣ ਵਿੱਚ ਕਰਾਂਗੇ ਘਾਣ ਪੰਜਾਬੀਆਂ ਦਾ।
ਓ ਦਿੱਤਾ ਜਦੋਂ ਹੰਕਾਰ ਨੇ ਥਾਪੜਾ ਸੀ, ਝੰਡੇ ਜੱਗ ਇਸਲਾਮ ਚਲਾਉਣ ਬਦਲੇ। ਚੜ੍ਹ ਪਿਆ ਅਜੀਮ ਤਿਆਰ ਹੋ ਕੇ, ਪੰਥ ਖਾਲਸੇ ਨਾਲ ਟਕਰਾਉਣ ਬਦਲੇ।
ਮਾਰ ਮਾਰ ਲਲਕਾਰੇ ਅਜੀਮ ਕਹਿੰਦਾ, ਰਣ ਵਿੱਚ ਕਰਾਂਗੇ ਘਾਣ ਪੰਜਾਬੀਆਂ ਦਾ।
ਓ ਬਾਰਕਜ਼ਈ ਕਬੀਲੇ ਦਾ ਵੱਡਾ ਆਗੂ।
ਰਹਿਣ ਦੇਣੀ, ਕਰਨਾ ਵੱਡਾ ਨੁਕਸਾਨ ਪੰਜਾਬੀਆਂ ਦਾ। ਮਾਰ ਮਾਰ ਲਲਕਾਰੇ ਅਜੀਮ ਕਹਿੰਦਾ, ਰਣ ਵਿੱਚ ਕਰਾਂਗੇ ਘਾਣ ਪੰਜਾਬੀਆਂ ਦਾ।
ਓ ਨੇਜ਼ੇ ਬਰਛੇ ਤਲਵਾਰਾਂ ਤੇ ਨਾਲ ਢਾਲਾਂ, ਤੀਰਾਂ ਦੇ ਨਾਲ ਬਹੁਤੇ।
ਨੀ ਸ਼ੇਰੇ punjab ਨੂੰ ਹਾਜੀ ਮੈਂ ਕਹਿੰਦਾ, ਰਣ ਵਿੱਚ ਕਰਾਂਗੇ ਘਾਣ ਪੰਜਾਬੀਆਂ ਦਾ।
ਓ ਸਾਰੇ ਮੱਲੇ ਇਲਾਕੇ ਨੇ।
ਤਰਸੇਮ ਸਿੰਘ ਮੰਡ, ਜਿਨ੍ਹਾਂ ਨੇ ਗੁਰੂ ਧਿਆਨ ਨਾਲ ਜੋੜਨਾ ਕੀਤਾ। ਜਿੰਨੀ ਵੀ ਸੰਗਤ ਮਹਾਂਪੁਰਸ਼ਾਂ ਦੇ ਡੇਰੇ ਤੇ ਪਹੁੰਚੀ ਹੈ, ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ। ਜੋ ਸਾਡੇ ਕੋਲ ਸਾਡਾ ਵੀਰ ਹਰਨੇਕ ਸਿੰਘ, ਸਾਡਾ ਜੋ ਬਹੁਤ ਪਿਆਰਾ ਵੀਰ ਆ, Sadi Dharti Sade Lok ਚੈਨਲ ਚੱਲਦਾ, ਉਹ ਵੀ ਕਵਰ ਕਰਨ ਵਾਸਤੇ ਪਹੁੰਚੇ, ਜੀ ਆਇਆਂ ਨੂੰ ਉਹਨਾਂ ਨੂੰ ਇੱਥੇ ਪਹੁੰਚਣ ਤੇ। ਹੁਣ ਇੱਕ ਦੋ ਜਥੇ ਹੈਗੇ ਨੇ, ਉਹ ਭੁਗਤਾ ਕੇ ਉਸ ਤੋਂ ਬਾਅਦ ਅਰਦਾਸ ਬੇਨਤੀ ਕਰਾਂਗੇ। ਸਾਰੀ ਸੰਗਤ ਦਾ ਧੰਨਵਾਦ, ਸਾਰੇ ਹਲਵਾਈਆਂ ਦਾ, ਸਾਊਂਡ ਵਾਲੇ ਵੀਰਾਂ ਦਾ, ਟੈਂਟ ਵਾਲੇ ਦਾ, ਸਭ ਦਾ ਕੋਟਨ ਕੋਟਨ ਧੰਨਵਾਦ ਇੱਥੇ ਪਹੁੰਚਣ।
ਛੋਟੇ ਭਾਜੀ ਆ, ਸਾਡੇ ਬੱਚਿਆਂ ਵਰਗੇ ਆ ਤੇ ਹਰ ਸਾਲ ਸਟੇਜ ਦੀ ਸੇਵਾ ਨਿਭਾਉਂਦੇ ਸਾਰੇ ਜੋੜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਧੰਨ ਧੰਨ ਸੱਚਖੰਡ ਵਾਸੀ ਮਹਾਂਪੁਰਸ਼ ਬਾਪੂ ਪਿਆਰ ਸਿੰਘ ਸ਼ਹੀਦ ਢਾਬਸਰ ਪੱਧਰੀ ਵਾਲਿਆਂ ਦੇ ਸਥਾਨ ਤੇ ਗੁਰਦੁਆਰਾ ਢਾਬਸਰ, ਪਿੰਡ ਕਾਲੇ ਕੇ ਠਾੜ, ਜ਼ਿਲ੍ਹਾ ਫ਼ਿਰੋਜ਼ਪੁਰ, ਜੋ ਸਤਲੁਜ ਦਰਿਆ ਦੇ ਕੰਢੇ ਤੇ ਸਥਾਨ ਹੈ। ਇੱਥੇ ਉਹਨਾਂ ਤੇ ਵਰਸਾਏ ਹੋਏ ਮਹਾਂਪੁਰਸ਼ ਬਾਪੂ ਜਗਜੀਤ ਸਿੰਘ ਜੱਗਾ ਜੀ, ਜੋ ਉਹਨਾਂ ਦੀ ਹਰ ਸਾਲ ਦੀ ਤਰ੍ਹਾਂ ਸਾਲਾਨਾ ਜੋੜ ਮੇਲਾ 11 ਮੱਘਰ ਵਾਲੇ ਦਿਨ ਮਨਾਇਆ ਜਾਂਦਾ, ਜੋ ਪਰਸੋਂ ਦਿਨ ਸੋਮਵਾਰ 9 ਮੱਘਰ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਸੀ। ਅੱਜ ਬੁੱਧਵਾਰ 11 ਮੱਘਰ ਵਾਲੇ ਦਿਨ ਸ਼੍ਰੀ ਅਖੰਡ ਪਾਠ ਸਾਹਿਬਾਂ ਦੇ ਭੋਗ ਪਾਏ ਗਏ। ਭੋਗ ਤੋਂ ਉਪਰੰਤ ਖੁੱਲੇ ਪੰਡਾਲਾਂ 'ਚ ਦੀਵਾਨ ਸਜੇ, ਜਿੱਥੇ ਰਾਗੀ, ਢਾਡੀ, ਕਥਾਵਾਚਕ ਸਭ ਨੇ ਗੁਰੂ ਧਿਆਨ ਨਾਲ ਸੰਗਤਾਂ ਨੂੰ ਜੋੜਨਾ ਕੀਤਾ। ਮਹਾਂਪੁਰਸ਼ ਬਾਬਾ ਨਿਰਮਲ ਸਿੰਘ ਯੂਪੀ, ਗੁਰਦੁਆਰਾ ਢਾਬ ਸਰ ਕਾਲੇ ਕੇ ਠਾੜ ਵੱਲੋਂ ਇਹਨਾਂ ਦੀ ਰਹਿਨਮਾਈ ਹੇਠ ਸਾਰੀਆਂ ਸੰਗਤਾਂ, ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ, ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਇਹ ਸਲਾਨਾ ਜੋੜ ਮੇਲਾ ਹਰ ਸਾਲ ਮਨਾਇਆ ਜਾਂਦਾ। ਉੱਥੇ ਭੈਣ ਸਰਜੀਤ ਕੌਰ ਢਾਬ ਸਰਪੱਧਰੀ ਵਾਲੇ ਵੀ ਬੇਅੰਤੀ ਸੰਗਤਾਂ ਸਮੇਤ ਇੱਥੇ ਪਹੁੰਚੇ। ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।